ਭਾਈ ਸਾਹਿਬ, ਤੁਸੀਂ ਬਹੁਤ ਭਾਵੁਕ ਵੀ ਹੋ ਗਏ ਸੀ ਉਹਨਾਂ ਪਲਾਂ ਦੇ ਵਿੱਚ, ਹਨਾ?
ਦਿਨ ਰਾਤ ਹੀ। ਹਾਂਜੀ।
ਨ- ਦੇਖੋ ਵੀਰ ਜੀ, ਪਤਾ ਕੀ ਆ, ਜਦੋਂ ਕਿਸੇ ਤੇ ਵਿਸ਼ਵਾਸ ਹੋਵੇ ਨਾ, ਤੇ ਜਦੋਂ ਆਪਣਾ ਕੋਈ ਵਿਸ਼ਵਾਸ ਤੋੜ ਦਵੇ, ਤੇ ਫਿਰ ਇੱਕ ਦੁਨੀਆਦਾਰੀ ਆ ਕਿ ਯਾਰ ਤੂੰ ਮਾੜੀ ਕੀਤੀ।
ਹਾਂ। ਜੀ।
ਅਸੀਂ ਉਸ ਬੰਨ ਤੇ ਇੱਕ ਸੌ ਇੱਕ ਪਰਸੈਂਟ, ਸੌ ਨਹੀਂ, ਇੱਕ ਸੌ ਇੱਕ ਪਰਸੈਂਟ ਵਿਸ਼ਵਾਸ ਰੱਖ ਕੇ ਬੈਠੇ ਆ।
ਜੀ। ਹਾਂ।
ਵਿਸ਼ਵਾਸ ਕਿਤੇ ਜਗਦਾ ਵਾ? ਨਿੱਕੇ ਹੁੰਦੇ ਕਥਾ ਸੁਣਦੇ ਆਏ ਆ ਵੀ ਜਿੱਥੇ ਸੰਤ ਮਹਾਂਪੁਰਸ਼ ਹੋਣ ਉੱਥੇ ਗੁਰੂ ਦਾ ਵਾਸਾ, ਜਿੱਥੇ ਸੰਗਤਾਂ ਹੋਣ ਉੱਥੇ ਗੁਰੂ ਦਾ ਵਾਸਾ, ਜਿੱਥੇ ਦੇਗਾਂ ਦਈਏ ਉੱਥੇ ਗੁਰੂ ਦਾ ਵਾਸਾ।
ਠੀਕ ਹੈ। ਠੀਕ ਕਹਿ ਰਹੇ ਹੋ।
ਮੈਂ ਕਹਿੰਦਾ ਵੀ ਸਾਡੀ ਸ਼ਰਧਾ ਦੇ ਵਿੱਚ ਮੇਰੇ ਮੁਤਾਬਕ, ਚਲੋ ਮੈਂ ਭਾਵੇਂ ਦਾੜੀ ਕਟਾਉਣਾ, ਪਰ ਜਿਹੜੇ ਵੀਰ ਮੇਰੇ ਨਾਲ ਸਾਰੀ ਸੰਗਤ ਮਤ- ਮਤਲਬ ਵੀ ਇੱਕ ਸੌ ਇੱਕ ਪਰਸੈਂਟ ਸਾਨੂੰ ਵਿਸ਼ਵਾਸ ਸੀ ਕਿ ਬੰਨ ਨਹੀਂ ਟੁੱਟਣਾ।
ਠੀਕ ਹੈ।
ਪਰ ਜਦੋਂ ਗੁਰੂ ਉਹ ਪਤਾ ਨਹੀਂ ਉਹ ਕੀ ਭਾਣਾ ਵਾਪਰਿਆ, ਸਾਢੇ ਚਾਰ ਮਿੰਟ ਵਿੱਚ ਵੀਰ ਜੀ ਮੇਰਾ ਫੋਨ ਚੱਲਦਾ ਸੀ ਕਿਸੇ ਸੱਜਣ ਨੂੰ, ਤੇ ਮੈਂ ਦਵਾ ਦਵ ਹੋਲਡ ਤੇ ਹੀ ਜੇਬ 'ਚ ਪਾ ਲਿਆ। ਸਾਢੇ ਚਾਰ ਮਿੰਟ ਵਿੱਚ ਉਹਨੇ ਸਾਡੀ ਕਹਾਣੀ ਖਤਮ ਕਰਕੇ ਰੱਖਤੀ। ਜੇ ਅੱਜ ਛੇ ਛੇ ਫੁੱਟ ਪਾਣੀ ਆ ਨਾ, ਜੇ ਮੈਂ ਉੱਥੇ ਕੰਟਰੋਲ ਕਰ ਲੈਂਦਾ, ਰੱਬ ਮੈਨੂੰ ਕਿਤੇ ਹੋਰ ਤਾਕਤ ਦੇ ਦਿੰਦਾ ਤੇ ਅੱਜ ਆ ਮੰਜ਼ਰ ਨਾ ਵੇਖਣਾ ਪੈਂਦਾ ਮੈਨੂੰ। ਮੇਰੇ ਮੇਰੇ ਇਕੱਲੇ ਆਪਦੇ ਨਹੀਂ, ਮੈਨੂੰ ਉਹਦੇ ਵਿੱਚ ਮੇਰੇ ਪੈਂਤੀ ਪਿੰਡ ਦੀਦੇ ਸੀ।
ਜੀ।
ਜਦੋਂ ਮੈਂ ਧਾਵਾਂ ਮਾਰੀਆਂ ਨਾ, ਮੈਨੂੰ ਸਾਰਾ ਇਲਾਕਾ ਦੀਦਾ ਸੀ, ਸਾਰਾ ਏਰੀਆ ਦੀਦਾ ਸੀ।
ਜੀ।
ਕਿ ਕਾਸ਼ ਕਿਤੇ ਮੈਂ ਉਹ ਕੰਟਰੋਲ ਕਰ ਪਾਉਂਦਾ, ਕਾਸ਼ ਕਿਤੇ ਉਹ ਰੋਕ ਪਾਉਂਦਾ ਨਾ, ਮੈਂ ਆਪਣਾ ਆਪ ਡਾਹ ਕੇ ਵੀ, ਆਪਣਾ ਆਪ ਮਰ ਕੇ ਵੀ ਆਪਦੀ ਸੰਗਤ ਬਚਾ ਪਾਉਂਦਾ ਨਾ, ਤੇ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਦਾ, ਪਰ ਨਹੀਂ ਹੋ ਪਾਇਆ ਵੀਰ ਜੀ। ਇਸ ਗੱਲ ਉਸ ਕਰਕੇ ਮੈਂ ਉਹ ਰੱਬ ਨੂੰ ਕਿਹਾ, ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ, ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਜੀ।
ਇਹ ਮੇਰੀ ਗੱਲ ਸੀ।
ਇਹਨੂੰ ਕਿੰਨੇ ਕਿੰਨੇ ਫੁੱਟ ਪਾਣੀ ਹੋਊਗਾ ਇੱਥੇ?
ਵੀਰ ਜੀ ਹੁਣ ਕਮ ਸੇ ਕਮ ਇੱਥੇ ਛੇ ਫੁੱਟ ਪਾਣੀ ਹੋਊਗਾ, ਕਿਉਂਕਿ ਤਿੰਨ ਚਾਰ ਫੁੱਟ ਦਾ ਝੋਨਾ ਹੋ ਗਿਆ ਸੀ ਤੇ ਇਹ ਸਾਰਾ ਹੁਣ ਜੇ ਚਲੋ ਇੱਥੇ ਵੀਰ ਜੀ ਤੀਹ ਤੋਂ ਪੈਂਤੀ ਪਿੰਡ ਦਾ ਨੁਕਸਾਨ ਹੋ ਗਿਆ ਵਾ, ਤੇ ਇੱਥੋਂ ਦੋ ਢਾਈ ਕਿਲੋਮੀਟਰ ਆ ਉਹ ਉਹ ਜਿਹੜਾ ਮੰਜ਼ਰ, ਜਿਹੜਾ ਤਬਾਹੀ ਦਾ ਮੰਜ਼ਰ ਤੁਸੀਂ ਆਪਦੇ ਅੱਖੀਂ ਵੇਖਿਆ, ਜਿਹੜੀ ਵੀਡੀਓ ਵੇਖ ਕੇ ਤੁਸੀਂ ਇੱਥੇ ਆਏ ਆ, ਜਿੱਥੋਂ ਤੁਸੀਂ ਮੋਹਾਲੀ ਤੋਂ ਆਏ ਆ, ਪਹਿਲਾਂ ਤਾਂ ਅਸੀਂ ਧੰਨਵਾਦ ਤੁਹਾਡਾ ਕਰਦੇ ਆ।
ਤੇ ਲਗਭਗ ਕਿੰਨੇ ਕਿਲੋਮੀਟਰ ਦਾ ਏਰੀਆ ਡੁੱਬਿਆ ਹੋਇਆ ਇਸ ਟਾਈਮ? ਅੱਛਾ। ਜੀ ਜੀ। ਹਾਂ ਹਾਂ। ਬਹੁਤ ਸ਼ੁਕਰ ਵਾਹਿਗੁਰੂ, ਬਹੁਤ ਸ਼ੁਕਰ ਹੈ।
ਪਰ ਵੀਰ ਜੀ ਜਿੱਥੋਂ ਤੱਕ ਉਹ ਲਾਈਟਾਂ ਜਗਦੀਆਂ ਜੀ, ਉੱਥੋਂ ਤੱਕ ਸਾਡੇ ਝੋਨੇ ਝੋਨੇ ਸੀ।
ਹਾਂ।
ਬਹੁਤ ਇਹ ਮੰਦਭਾਗੀ ਘਟਨਾ ਹੋਈ ਤੇ ਜਿਹਦਾ ਕਰਕੇ ਸਾਰਾ ਕਹਿੰਦੇ ਵਰਲਡ ਉਹ ਵੀਡੀਓ ਤੇ ਰੋਇਆ, ਸਾਰੇ ਲੋਕਾਂ ਨੂੰ ਉਹਨੇ ਭਾਵੁਕ ਕੀਤਾ।
ਤੇ ਹੁਣ ਬੰਨ ਬੰਨੇ ਵੀ ਜਾ ਰਹੇ ਇੱਥੇ ਦਿਨ ਦਿਨ ਰਾਤ ਤੁਸੀਂ ਲੱਗੇ ਹੋਏ ਸਾਰੇ ਪਿੰਡ?
ਨਹੀਂ ਵੀਰ ਜੀ, ਫਿਲ ਫਿਲਹਾਲ ਫਿਲਹਾਲ ਜਿਹੜੀ ਸਥਿਤੀ ਆ ਨਾ, ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ, ਫਿਲਹਾਲ ਜਿਹੜੀ ਸਥਿਤੀ ਆ ਨਾ, ਬੰਨਣ ਵਾਲੀ ਨਹੀਂ ਅਜੇ ਕੋਈ।
ਫਿਲਹਾਲ ਨਹੀਂ। ਹਾਂ। ਜੀ।
ਕੱਲ ਮੈਂ ਉੱਥੇ ਗਿਆ ਸੀ, ਪਾਣੀ ਹੋਰ ਵੀ ਵੱਧ ਰਿਹਾ।
ਅੱਛਾ।
ਜੇ ਉਹ ਕੱਲ ਪੱਚੀ ਕਰਮਾਂ ਦੇ ਵਿੱਚ ਸੀ ਨਾ, ਤੇ ਅੱਜ ਉਹ ਪੰਜਾਹ ਤੋਂ ਸੱਠ ਕਰਮਾਂ 'ਚ ਹੋ ਗਿਆ ਵਾ।
ਹਾਂਜੀ।
ਇਹ ਹੋਰ ਜ਼ਿਆਦਾ ਖਿਲਾਰੇ ਪੈ ਰਹੇ ਆ।
ਅੱਛਾ।
ਸਮਾਂ ਆਊਗਾ, ਅਸੀਂ ਦੱਸਾਂਗੇ, ਸੰਗਤਾਂ ਆਉਣਗੀਆਂ, ਆਪਾਂ ਬੰਨਾਂਗੇ, ਫੇਰ ਪੈਰਾਂ ਸਿਰ ਹੋਵਾਂਗੇ, ਇੱਕ ਤਾਕਤਵਰ ਹੋ ਕੇ ਫੇਰ ਇਹਦੇ ਨਾਲ ਮਤਲਬ ਟੱਕਰਾਂਗੇ।
ਚ- ਚੜ੍ਹਦੀ ਕਲਾ ਚ ਰਹੋ।
ਕਿਉਂਕਿ ਵੇਖੋ ਕਦੀ ਵੀ ਚਲੋ ਉਦੋਂ ਮੈਂ ਭਾਵੁਕ ਹੋ ਗਿਆ ਹਾਂ, ਕਿਉਂਕਿ ਜੇ ਬਲੈਕ ਬੋਰਡ ਤੇ ਇੱਕ, ਮੇਰੀ ਕਹਿਣ ਦਾ ਮਤਲਬ ਜੇ ਬਲੈਕ ਬੋਰਡ ਤੇ ਇੱਕ ਲੀਕ ਵਗੀ ਹੋਵੇ ਨਾ, ਤੇ ਉਹ ਹੋਵੇ ਪੰਜ ਇੰਚੀ ਦੀ, ਉਹਨੂੰ ਦੋ ਪਾਸਿਓਂ ਢਾਹ ਦਿੱਤਾ ਜਾਵੇ, ਉਹ ਵੱਡੀ ਰਹਿੰਦੀ ਆ।
ਕੋਈ ਗੱਲ ਨਹੀਂ। ਜੀ।
ਉਹਦੇ ਲਾਗੇ ਇੱਕ ਲੰਮੀ ਲੀਕ ਖਿੱਚਣੀ ਪੈਂਦੀ ਉਹਨੂੰ ਛੋਟੀ ਵਿਖਾਉਣ ਵਾਸਤੇ।
ਬਿਲਕੁਲ।
ਜੇ ਮੁਸੀਬਤ ਵੱਡੀ ਆ ਨਾ, ਸਾਨੂੰ ਵੱਡੇ ਹੋ ਕੇ ਟੱਕਰਨਾ ਪਊਗਾ, ਫਿਰ ਉਹਦਾ ਸਾਹਮਣਾ ਕਰਨ ਪਾਵਾਂਗੇ।
ਤੇ ਸੰਗਤ ਜੋ ਤੁਹਾਨੂੰ ਦੇਖੇਗੀ ਇਸ ਵੀਡੀਓ ਰਾਹੀਂ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਉਹ ਮਦਦ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੀ ਹੈ, ਕਿਸ ਤਰ੍ਹਾਂ ਦਾ ਹਿੱਸਾ ਪਾ ਸਕਦੀ ਹੈ?
ਦੇਖੋ ਵੀਰ ਜੀ,
ਡੀਜ਼ਲ ਦੀ ਸੇਵਾ ਦੀ, ਗੱਟਿਆਂ ਦੀ ਸੇਵਾ, ਕਿਸ ਤਰ੍ਹਾਂ ਦੀ? ਤੁਸੀਂ ਆਪ ਦੱਸ ਦਿਓ।
ਦੇਖੋ ਵੀਰ ਜੀ, ਦੇਖੋ ਵੀਰ ਜੀ, ਫਿਲਹਾਲ ਅਸੀਂ ਚਾਹੁੰਦੇ ਹਾਂ, ਫਿਲਹਾਲ ਅਸੀਂ ਚਾਹੁੰਦੇ ਹਾਂ ਵੀ ਉਹ ਸੰਗਤ ਥੋੜਾ ਜਿਹਾ ਸੰਯਮ ਵਰਤੇ।
ਹਾਂ।
ਇਹ ਨਾ ਹੋਵੇ ਕਿ ਉਹ ਇੰਨੇ ਢਿੱਲੇ ਪੈ ਜਾਣ ਕਿ ਦਸਾਂ ਦਿਨਾਂ ਬਾਅਦ ਕੋਈ ਗੱਲ ਨਹੀਂ ਜੀ, ਜਿਹੜਾ ਮਰਿਆ ਕੋਈ ਗੱਲ।
ਜੀ। ਹੂੰ।
ਮੈਂ ਕਹਿੰਦਾ ਥੋੜਾ ਜਿਹਾ ਸਾਡੇ ਨਾਲ ਸੰਪਰਕ 'ਚ ਰਹਿਣ, ਥੋੜਾ ਜਿਹਾ ਕੀ ਮਤਲਬ ਨੜਿਨਵੇਂ ਪਰਸੈਂਟ, ਸੌ ਪਰਸੈਂਟ ਹੀ ਸਾਡੇ ਸੰਪਰਕ 'ਚ ਰਹਿਣ। ਅਸੀਂ ਦੱਸਾਂਗੇ ਜਦੋਂ ਸਮਾਂ ਆਇਆ, ਉੱਥੇ ਸਿੰਘਾਂ ਦੀ ਵੀ ਲੋੜ ਪੈਣੀ, ਉੱਥੇ ਬੋਰਿਆਂ ਦੀ ਲੋੜ ਪੈਣੀ, ਉੱਥੇ ਮਿੱਟੀ ਦੀ ਵੀ ਲੋੜ ਪੈਣੀ ਆ। ਉਦੋਂ ਆਪਾਂ ਇਕਜੁੱਟ ਹੋ ਕੇ ਐਦਾਂ ਮਤਲਬ ਉਹਨੂੰ ਟੱਕਰੀਏ, ਜਿਹੜੀ ਉਹ ਚੀਜ਼ ਆ ਜੋ ਆ ਉਹਨੂੰ ਐਦਾਂ ਹੋ ਕੇ ਟੱਕਰੀਏ ਕਿ ਜੇ ਉਹ ਸੌ ਵਾ ਤੇ ਅਸੀਂ ਪੰਜ ਸੌ ਪਰਸੈਂਟ ਹੋ ਕੇ ਟੱਕਰੀਏ ਕਿ ਯਕਦਮ ਬੰਨ ਬੰਨ੍ਹ ਦਈਏ ਤੇ ਬੰਨ ਮਜ਼ਬੂਤੀ ਨਾਲ ਬੰਨ ਕੇ ਤੇ ਫਿਰ ਆਪਦਾ ਇਲਾਕਾ ਖੁਸ਼ਹਾਲ ਕਰੀਏ।
ਹਾਂ, ਸਹੀ ਤਰੀਕਾ ਤਾਂ ਉਹੀ
ਮੇਰੀ ਇਹੀ ਵੀਰਾਂ ਨੂੰ, ਜਿਹੜੇ ਵੀਰ ਵੇਖਣ ਦੇ,
ਸਰਕਾਰਾਂ ਸਰਕਾਰਾਂ ਦਾ ਰਵੱਈਆ ਕਿਆ ਰਿਹਾ?
ਸਰਕਾਰਾਂ ਦਾ ਫਿਲਹਾਲ ਕੁਝ ਨਹੀਂ, ਸਰਕਾਰਾਂ ਫਿਲਹਾਲ ਜ਼ੀਰੋ ਰਹੀਆਂ।
ਠੰ- ਠੰਡਾ।
ਕੱਲ ਆਏ ਸੀ ਮੰਤਰੀ ਸਾਹਿਬ, ਹੁਣ ਵੇਖੋ ਜੀ ਅਸੀਂ ਕਹਿ ਨਹੀਂ ਸਕਦੇ, ਕੱਲ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ, ਪਰ ਮੈਂ ਖੁਦ ਸਰਕਾਰ ਦੇ ਵਿੱਚ ਵਾਂ, ਮੈਂ ਖੁਦ ਵੋਟਾਂ ਪਾਈਆਂ।
ਹੂੰ। ਠੀਕ ਠੀਕ ਹੈ।
ਮੈਂ ਕਹਿੰਦਾ ਜਿੰਨਾ ਚਿਰ ਗਰਾਊਂਡ ਲੈਵਲ ਤੇ ਨਹੀਂ ਨਾ ਕੁਝ ਹੁੰਦਾ, ਓਨਾ ਚਿਰ ਕੋਈ ਫਾਇਦਾ ਨਹੀਂ, ਕਿਉਂਕਿ ਐਵੇਂ ਕਹੀ ਜਾਈਏ ਸਰਕਾਰ ਨੇ ਉਹ ਕਰਤਾ ਕਰਤਾ, ਜਿੱਦਣ ਇਹ ਗਰਾਊਂਡ ਲੈਵਲ ਤੇ ਕੁਝ ਕਰਨਗੇ ਅਸੀਂ ਖੁਦ ਬੋਲਾਂਗੇ ਵੀ ਭਾਈ ਇਹਨਾਂ ਕਰਤਾ ਵਾ।
ਵਾਹਿਗੁਰੂ। ਅਹ ਪਹਿਲੀ ਪਾਤਸ਼ਾਹੀ ਦੀ ਧਰਤੀ ਸੁਲਤਾਨਪੁਰ ਲੋਧੀ ਤੋਂ ਰਾਤ ਦੇ ਨੌਂ ਵਜੇ ਹੋਏ ਹੋਏ ਆ, ਸਵੇਰ ਦੇ ਨਿਕਲੇ ਹੋਏ ਆ। ਸੰਗਤ ਨੂੰ ਬੇਨਤੀ ਰਹਿੰਦੀ ਹੈ, ਆ ਕੇ ਵੀਰਾਂ ਨਾਲ ਮਿਲੋ, ਬੈਠੋ, ਹੌਸਲੇ ਵਧਾਓ। ਇਹ ਸਭ ਤੋਂ ਜ਼ਰੂਰੀ ਸੇਵਾ ਫਿਲਹਾਲ ਹੈ ਨਾ। ਔਰ ਵੀਡੀਓ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਇਹ ਆਨਲਾਈਨ ਸੇਵਾ ਨਿਭਾਉਂਦੇ ਹੋਏ ਆਪਣਾ ਯੋਗਦਾਨ ਜ਼ਰੂਰ ਪਾਇਓ। ਫਤਿਹ ਦੀ ਸਾਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।